ਜਦੋਂ ਇਹ ਦਰਵਾਜ਼ੇ ਬੰਦ ਹੋ ਜਾਣ ਘੱਗਰ ਦਰਿਆ ਚਾਂਦਪੁਰਾ ਸਾਇਫਨ ਤੇ, ਇਹ ਦਰਵਾਜ਼ੇ ਬਾਈ ਗਿਆਰਾਂ ਗਿਆਰਾਂ ਫੁੱਟ ਤੇ ਬੰਦ ਹੁੰਦੇ ਐ। ਹੁਣ ਅੱਠ ਫੁੱਟ ਪਾਣੀ ਚੱਲੀ ਜਾਂਦਾ ਹੈ, ਤਿੰਨ ਕੁ ਫੁੱਟ ਪਾਣੀ ਰਹਿੰਦਾ ਮਿੱਤਰ ਪਿਆਰੇ, ਉਹ ਵਧਣਾ ਨਹੀਂ ਹੈਗਾ। ਕਾਰਨ ਬਾਈ ਜਿਹੜਾ ਇਹ ਮੀਂਹ ਪਿਆ ਨਾ, ਇਹ ਸਾਰਾ ਪਾਣੀ ਬਾਈ ਉਸੇ ਮੀਂਹ ਦਾ ਹੈ, ਖੇਤਾਂ ਦਾ ਪਾਣੀ ਹੈ, ਸ਼ਹਿਰਾਂ ਦਾ ਪਾਣੀ ਹੈ, ਪਿੰਡਾਂ ਦਾ ਪਾਣੀ ਹੈ। ਜੇ ਬਾਈ ਕੁਦਰਤੀ ਗੱਲ ਹੁੰਦੀ ਹੈ, ਜੇ ਕਿਤੇ ਮੰਨ ਲਓ ਪਿੱਛੋਂ ਪਾਣੀ ਡੈਮਾਂ ਡੂਮਾਂ 'ਚੋਂ ਸੁਖਨਾ ਲੇਕ ਦਾ ਛੱਡਿਆ ਹੁੰਦਾ, ਇਹਦੇ ਵਿੱਚ ਪਾਣੀ ਉਹ ਆਇਆ ਹੁੰਦਾ, ਕੁਦਰਤੀ ਆ ਮੀਂਹ ਪੈ ਗਿਆ ਸੀਗਾ, ਤਾਂ ਤਾਂ ਮਿੱਤਰ ਪਿਆਰਿਓ ਘੱਗਰ ਦਰਿਆ ਕਿਤੇ ਨਾ ਕਿਤੇ ਨੁਕਸਾਨ ਕਰਦਾ ਦਾ। ਹੁਣ ਕੋਈ ਡਰਨ ਵਾਲੀ ਗੱਲ ਨਹੀਂ ਮਿੱਤਰ। ਛੱਬੀ ਅਗਸਤ ਹੈ, ਦੁਪਹਿਰ ਦੇ ਦੋ ਵਜੇ ਹੈ ਮਿੱਤਰ ਪਿਆਰਿਓ। ਆਹ ਦੇਖੋ ਬਾਈ, ਬਹੁਤ ਲੋਕ ਆ ਆ ਕੇ ਦੇਖੀ ਜਾਂਦੇ ਆ। ਉਹ ਦੇਖੋ ਬਾਈ, ਜਦੋਂ ਬਾਈ ਇਹ ਸਹਿਮ ਦਾ ਜਿਹੜਾ ਘੱਗਰ ਦਾ ਇਲਾਕਾ ਮਿੱਤਰ ਪਿਆਰੇ, ਉੱਥੇ ਆਲੇ ਦਾਲੇ ਲੋਕਾਂ ਦਾ ਸਹਿਮ ਦਾ ਮਾਹੌਲ ਬਣਿਆ ਰਹਿੰਦਾ ਹੈ। ਜਦੋਂ ਹੁਣ ਪਤਾ ਲੱਗ ਗਿਆ ਵੀ ਇੰਨਾ ਪਾਣੀ ਹੋ ਗਿਆ, ਇੰਨਾ ਪਾਣੀ ਹੋ ਗਿਆ, ਬਹੁਤ ਲੋਕ ਦੂਰੋਂ ਦੂਰੋਂ ਆ ਕੇ ਬਾਈ ਘੱਗਰ ਦਰਿਆ ਤੇ ਇੱਥੇ ਆ ਕੇ ਖੜ ਕੇ ਪਾਣੀ ਵੇਖਦੇ ਆ। ਆਹ ਬੂਟੀਆਂ ਤੇ ਬਾਈ ਦਰਖਤ ਆ ਕੇ ਨਾ, ਇਹ ਦਰਵਾਜ਼ੇ ਸ਼ਾਇਦ ਦਸ ਬਾਈ ਦਸ ਦੇ ਆ, ਮੈਨੂੰ ਪੱਕਾ ਪਤਾ ਨਹੀਂ, ਵੈਸੇ ਸੁਣੀਦਾ ਵੀ ਦਸ ਬਾਈ ਦਸ ਦੇ ਆ। ਇਹ ਆਹ ਲੰਘ ਗਈ ਦੇਖੋ। ਕਈ ਵਾਰੀ ਬਾਈ ਨਾਲ ਦਰਖਤ ਆ ਜੇ ਨਾ, ਜਿਵੇਂ ਉਹ ਡਿੱਗੇ ਪਏ ਆ ਦਰਖਤ, ਉਹ ਫਸ ਜਾਂਦੇ ਆ ਦਰਵਾਜ਼ਿਆਂ ਦੇ ਵਿੱਚ। ਕੋਈ ਗੱਲ ਨਹੀਂ ਮਿੱਤਰ ਪਿਆਰੇ, ਆਪਣੇ ਲਵੇ ਆ ਖੜੀ ਹੈ, ਮੈਨੂੰ ਨਾਮ ਨਹੀਂ ਲੈਣਾ ਆਂਦਾ, ਪ੍ਰੋਗਰਾਮ ਇਹ ਹੈਗੀ ਹੈ ਬਾਈ ਦਰਵਾਜ਼ੇ ਸਾਫ਼ ਕਰਨ ਵਾਸਤੇ। ਬਾਈ ਕਿਸਾਨਾਂ ਦੇ ਨਾ ਦਿਲ ਢਾਉ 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 ਲੱਗੇ ਕਰਨ ਬਾਈ, ਬਹੁਤ ਔਖਾ ਹੈ ਬਾਈ ਫਸਲ ਨੂੰ ਮਰਦੇ ਦੇਖਣਾ, ਸਾਰਾ ਖਰਚਾ ਕਰਕੇ ਮਿੱਤਰ ਪਿਆਰਿਓ। ਹੁਣ ਬਾਈ ਕਿਸਾਨ ਵਿਹਲੇ ਹੋਏ ਸੀਗੇ। ਉਹ ਦੇਖੋ ਮਿੱਤਰ ਪਿਆਰਿਓ, ਪਾਣੀ ਵਧਣ ਦਾ ਕਾਰਨ ਦੇਖਿਓ, ਪਾਣੀ ਦੇਖੋ ਕਿੱਥੋਂ ਦੀ ਆਉਣ ਲੱਗ ਰਿਹਾ ਘੱਗਰ ਦੇ ਵਿੱਚ। ਕਿਤੇ ਉਹ ਪਰਲੇ ਪਾਸੇ ਦੀ ਸਿਸਟਮ ਹੋਣਾ ਬਾਈ, ਉੱਥੋਂ ਦੀ ਵੀ ਪਾਣੀ ਲੱਗ ਰਿਹਾ ਆਣ ਸਾਈਡ ਦੇ ਵਿੱਚੋਂ। ਦੇਖੋ ਜਿਹੜਾ ਸਰਦੂਲਗੜ੍ਹ ਏਰੀਆ, ਅੱਗੇ ਸਰਸਾ ਏਰੀਆ। ਕਿਸਾਨ ਭਰਾਵੋ, ਕੋਈ ਡਰਨ ਵਾਲੀ ਗੱਲ ਨਹੀਂ, ਆਪਦਾ ਨਜ਼ਾਰੇ ਨਾਲ ਚਾਹ ਪੀਓ, ਰੋਟੀ ਖਾਓ, ਆ ਲੰਘ ਜੂਗਾ ਪਾਣੀ ਬਾਈ।